ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. Punjab ਸਰਕਾਰ ਲੋਕਾਂ ਦੀ ਸਰਕਾਰ ਮਹਿਜ਼ ਇੱਕ ਅਖਬਾਰਾਂ ਦੀ ਸੁਰਖੀਆਂ ਹੀ ਅ, ਬਣ ਕੇ ਰਹਿ ਗਿਆ। ਤੇ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੇ ਬਜਵਾੜਾ ਦੇ ਵਿਖੇ ਅ, ਨਵੀਂ ਬਣੀ ਕਲੋਨੀ ਦਾ, ਜੋ ਕਿ ਪੰਜਾਬ ਸਰਕਾਰ ਵੱਲੋਂ ਪੰਜ ਪੰਜ ਮਰਲੇ ਅਲਾਟ ਕੀਤੇ ਗਏ ਸੀ। ਉਸ ਦੇ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਹਾਂ ਤੇ ਇੱਥੋਂ ਦੇ ਹਾਲਾਤ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ। ਕਾਫੀ ਲੰਮੇ ਸਮੇਂ ਤੋਂ ਇਹ ਮੁਹੱਲਾ ਵਾਸੀ ਜੋ ਪਰੇਸ਼ਾਨੀਆਂ ਦੇ ਵਿੱਚ ਜੂਝ ਰਹੇ ਨੇ, ਪਾਣੀ ਦੀ ਸੁਵਿਧਾ ਨੂੰ ਲੈ ਕੇ, ਇੱਥੋਂ ਦੇ ਰਸਤੇ ਨੂੰ ਲੈ ਕੇ ਜੋ ਉਹਨਾਂ ਨੂੰ ਔਕੜਾਂ ਆਉਂਦੀਆਂ ਨੇ, ਉਸ ਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰਦੇ ਹਾਂ ਤੇ ਪੰਜਾਬ ਸਰਕਾਰ ਦੇ ਜੋ ਉਪਰਾਲੇ ਨੇ, ਜੋ ਕਹਿ ਰਹੇ ਨੇ ਕਿ ਲੋਕਾਂ ਦੀ ਸਰਕਾਰ ਹੈ, ਤੇ ਕਿੱਥੋਂ ਤੱਕ ਉਹ ਇਹ ਗੱਲ ਸੱਚ ਸਾਬਤ ਹੁੰਦੀ ਹੈ, ਤੇ ਗੱਲ ਕਰਦੇ ਹਾਂ ਮੁਹੱਲਾ ਵਾਸੀਆਂ ਨਾਲ। ਹਾਂਜੀ, ਕੀ ਨਾਮ ਹੈ ਜੀ ਸਰ?
ਰਜੀਵ ਕੁਮਾਰ ਜੀ।
ਰਜੀਵ ਜੀ, ਕੀ ਤੁਹਾਡੀ ਸਮੱਸਿਆ ਇੱਥੇ ਮੁਹੱਲੇ ਦੀ?
ਇੱਥੇ ਦੇਖੋ ਸਰ ਨਾ, ਹੁਣ ਸੜਕ ਦਾ ਨਾ ਜਿਹੜਾ ਪਾਣੀ ਆ, ਪਹਿਲਾਂ ਇੱਧਰ ਪਾਣੀ ਨਾ ਚੱਲ ਜਾਂਦਾ ਸੀ ਖੇਤਾਂ ਨੂੰ, ਹੁਣ ਆਹ ਮੂਹਰੇ ਬਣ ਗਈ ਕਚਹਿਰੀ। ਹੁਣ ਜਿਹੜਾ ਸੜਕ ਦਾ ਪਾਣੀ ਆ ਨਾ, ਉਹ ਸਾਰਾ ਸਾਡੇ ਮੁਹੱਲੇ ਦੇ ਵਿੱਚ ਜਾਂਦਾ ਆ। ਵਿੱਚ ਕੀੜੇ ਆ, ਜਾਨਵਰ ਆ ਜ਼ਹਿਰੀਲੇ, ਉਹ ਆ ਕੇ ਇੱਥੇ ਸਾਡੇ ਨਾ ਪਾਣੀ ਸਾਰੇ ਘਰਾਂ 'ਚ ਵੜਦਾ ਆ। ਸਾਨੂੰ ਪੱਚੀ ਸਾਲ ਹੋ ਗਏ ਆ। ਜਦੋਂ ਅਸੀਂ ਸਰਪੰਚ ਕੋਲ ਜਾਂਦੇ ਹਾਂ ਆਪਣੇ ਕੋਲ, ਅਤੇ ਉਹ ਕਹਿੰਦਾ ਤੁਸੀਂ ਕਮੇਟੀ ਦੇ ਵਿੱਚ ਆ ਗਏ ਆ। ਜਦੋਂ ਕਮੇਟੀ ਵਾਲਿਆਂ ਕੋਲ ਜਾਂਦੇ ਆ, ਉਹ ਕਹਿੰਦੇ ਤੁਸੀਂ ਪਿੰਡ 'ਚ ਹੀ ਆ। ਯਾਨੀ ਕਿ ਸਾਡੀਆਂ ਜਿਹੜੀਆਂ ਵੋਟਾਂ ਆ, ਹੁਣ ਵੀ ਅਸੀਂ ਵੋਟਾਂ ਪਾਈਆਂ ਜਿਹੜੀਆਂ, ਉਹ ਸਾਡੀਆਂ ਸਾਰੀਆਂ ਬਜਵਾੜੇ 'ਚ ਨਿਕਲੀਆਂ ਅਤੇ ਬਜਵਾੜੇ 'ਚ ਹੀ ਅਸੀਂ ਵੋਟਾਂ ਪਾਈਆਂ। ਅਤੇ ਉਹ ਸਰਪੰਚ ਰੋਜ਼ ਜਦੋਂ ਜਾਂਦੇ ਆ ਅਤੇ ਉਹ ਗਾਲੀ ਗਲੋਚ ਵੀ ਕਰਦਾ ਆ ਉੱਤੋਂ ਮੂਹਰਿਓਂ, ਅਤੇ ਉਹਨਾਂ ਦੀ ਜਿਹੜੀ ਉਹ ਆਪ ਸਰਪੰਚ ਨਹੀਂ ਹੈਗਾ, ਉਹਨਾਂ ਦਾ ਸਹੁਰਾ ਜਿਹੜਾ ਆ ਉਹ ਬਦਤਮੀਜ਼ੀ ਨਾਲ ਸਾਡੇ ਨਾਲ ਬੋਲਦਾ ਆ, ਅਤੇ ਜਿਹੜੀ ਉਹਨਾਂ ਦੀ ਨੂੰਹ ਆ ਉਹ ਆ ਸਰਪੰਚਣੀ ਜੀ, ਇਹ ਪ੍ਰੀਤੀ। ਅਤੇ ਹੁਣ ਉਹ ਸਾਨੂੰ ਇਹੀ ਕਹਿ ਦਿੰਦੇ, ਜਦੋਂ ਜਾਈਦਾ ਆ ਉਹ ਗੇਟ ਵੀ ਨਹੀਂ ਖੋਲ੍ਹਦੇ ਹੈਗੇ ਆ। ਜਦੋਂ ਜਾਈਦਾ ਆ ਤਾਂ ਉਹ ਕਹਿੰਦੇ ਤੁਸੀਂ ਕਮੇਟੀ 'ਚ ਆ, ਅਤੇ ਕਮੇਟੀ ਵਾਲੇ ਕਹਿੰਦੇ ਤੁਸੀਂ ਪਿੰਡ 'ਚ ਆ। ਜਾਣੀ ਸਾਡੀਆਂ ਵੋਟਾਂ ਜਿਹੜੀਆਂ ਉਹ ਅਸੀਂ ਪਿੰਡ 'ਚ ਹੀ ਪਾਉਂਦੇ ਹਾਂ। ਅਤੇ ਹੁਣ ਆਹ ਦੇਖ ਲਓ ਤੁਸੀਂ ਸਾਡੇ ਰਸਤੇ ਦਾ ਹਾਲ ਕੀ ਆ। ਇੱਥੋਂ ਜਦੋਂ ਮੀਂਹ ਪੈਂਦਾ ਆ, ਆਹ ਵੀ ਟੋਆ, ਇੱਥੋਂ ਜਦੋਂ ਤੁਸੀਂ ਸਾਡੇ ਘਰ ਚੱਲ ਕੇ ਆਉਣਾ ਨਾ, ਤੁਹਾਨੂੰ ਪਾਣੀ ਦੇ ਵਿੱਚ ਹੀ ਆਉਣਾ ਪੈਣਾ ਆ। ਇਸ ਕਰਕੇ ਸਾਡੀ ਇਹ ਬਹੁਤ ਪਰੇਸ਼ਾਨੀ ਆ। ਸਾਡੀ ਸਰਕਾਰ ਨੂੰ ਬੇਨਤੀ ਇਹੀ ਆ ਵੀ ਸਾਡਾ ਇਹ ਜਲਦ ਤੋਂ ਜਲਦ ਹੱਲ ਹੱਲ ਕੀਤਾ ਜਾਵੇ।
ਨਾ ਇਹ ਇਹ ਪੰਚਾਇਤ ਦੇ ਵਿੱਚ ਆ ਰਿਹਾ, ਨਾ ਇਹ ਵਾਰਡ ਦੇ ਵਿੱਚ ਆ ਰਿਹਾ। ਇਸ ਦੇ ਬਾਰੇ ਤੁਸੀਂ ਗੱਲ ਕੀਤੀ ਕਿਤੇ ਨ- ਅ, ਨਗਰ ਨਿਗਮ ਵਿਭਾਗ ਨਾਲ ਜਾਂ ਪ੍ਰਸ਼ਾਸਨ ਨਾਲ?
ਕੀਤੀ ਸੀਗੀ ਜੀ ਸਾਲ ਪਹਿਲਾਂ, ਸਾਲ ਕੁ ਹੋ ਗਿਆ ਆ। ਏ ਡੀ ਸੀ ਸਾਹਿਬ ਨੂੰ ਉਹਨਾਂ ਮੰਗ ਪੱਤਰ ਦੇ ਕੇ ਆਏ ਸੀਗੇ, ਉਹ ਕਹਿੰਦੇ ਕੋਈ ਗੱਲ ਨਹੀਂ। ਉਹ ਤੋਂ ਬਾਅਦ ਵੀ ਦੂਏ ਦਿਨ ਪਟਵਾਰੀ ਭੇਜਿਆ ਸੀਗਾ, ਪਟਵਾਰੀ ਆ ਕੇ ਦੇਖ ਗਿਆ ਸਾਰਾ ਕੁਛ ਅਤੇ ਉਹ ਲਿਸਟ ਬਣਾ ਕੇ ਦੇ ਗਿਆ। ਮੈਂ ਪਟਵਾਰੀ ਸਾਹਿਬ ਨੂੰ ਵੀ ਮਿਲਿਆ ਸੀ, ਉਹ ਕਹਿੰਦੇ ਜੀ ਮੇਰੀ ਡਿਊਟੀ ਤਾਂ ਇਹੀ ਆ ਵੀ ਜਿਹੜੀ ਮੈਂ ਆਹ ਜਿੰਨੀ ਵੀ ਲਿਸਟ ਆ ਇਹਨਾਂ ਨੂੰ ਉਹ ਬਣਾ ਕੇ ਉਹਨਾਂ ਨੂੰ ਦੇ ਦਿੱਤੀ ਆ, ਬਾਕੀ ਸਰਕਾਰ ਦਾ ਕੰਮ ਆ, ਉਹਨਾਂ ਨੇ ਕਰਨਾ।
ਅਜੇ ਤੱਕ ਸਿਰਫ ਤੁਹਾਨੂੰ ਇੱਕ ਭੁਲੇਖੇ ਦੇ ਵਿੱਚ ਰੱਖਿਆ ਜਾ ਰਿਹਾ ਕਿ ਇਹ ਨਗਰ ਨਿਗਮ ਦੇ ਅਧੀਨ ਆਉਂਦੀ ਆ ਜਾਂ ਪੰਚਾਇਤ ਦੇ ਅਧੀਨ ਆਉਂਦੀ ਆ।
ਹਾਂਜੀ, ਸਾਨੂੰ ਭੁਲੇਖੇ 'ਚ ਹੀ ਰੱਖਿਆ ਜਾਂਦਾ ਜੀ।
ਤੇ ਜਿਹੜੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਵਿਕਾਸ ਦੇ ਜੇ ਤੁਸੀਂ ਕੰਮ ਕਰਾਉਣੇ ਆ ਤੇ ਕਿਹਦੇ ਕੋਲ ਅ, ਤੁਸੀਂ ਪਹੁੰਚੋਗੇ?
ਅਸੀਂ ਤਾਂ ਜੀ ਪਿੰਡ ਦੇ ਸਰਪੰਚ ਕੋਲ ਪਹੁੰਚਾਂਗੇ, ਸਾਡੀਆਂ ਵੋਟਾਂ ਉੱਥੇ ਪੈਂਦੀਆਂ ਜੀ, ਅਸੀਂ ਤਾਂ ਉਹਨਾਂ ਕੋਲ ਪਹੁੰਚਾਂਗੇ। ਉਹ ਮੂਹਰੇ ਬਦਤਮੀਜ਼ੀ ਕਰਦੇ ਆ, ਉੱਤੋਂ ਗਾਲੀ ਗਲੋਚ ਕਰਦੇ ਆ। ਤੁਸੀਂ ਆ ਸਾਡੇ ਮੁਹੱਲੇ ਵਾਲਿਆਂ ਨੂੰ ਪੁੱਛ ਸਕਦੇ ਆ, ਉਹ ਸਾਈਨ ਤੱਕ ਨਹੀਂ ਕਰਦੇ ਆ। ਸਾਡੇ ਜਿਹੜੇ I D proof ਆ, ਤੁਹਾਨੂੰ ਹੁਣ ਵੀ ਚੈੱਕ ਕਰਾ ਦਿੰਦੇ ਆ ਕੱਢ ਕੇ, ਉਹ ਸਾਡੇ ਬਜਵਾੜੇ ਦੇ ਆ ਅਤੇ ਉਹ ਹੁਣ ਨਾ ਕੋਈ ਸਾਈਨ ਕਰਦੇ ਆ। ਸਾਨੂੰ ਬੜੀ ਪਰੇਸ਼ਾਨੀ ਆਉਂਦੀ ਹੈ ਜਦੋਂ ਕੋਈ ਅਸੀਂ ਕੋਈ ਸਰਟੀਫਿਕੇਟ ਬਣਾਉਣਾ ਜਾਂ ਕੁਛ ਵੀ ਕਰਨਾ ਨਾ, ਸਾਨੂੰ ਬਹੁਤ ਪ੍ਰੋਬਲਮ ਆਉਂਦੀ, ਉਹ ਸਾਈਨ ਨਹੀਂ ਕਰਦੇ ਸਾਡੇ।
ਸਾਡੀ ਬੇਨਤੀ ਇਹੀ ਆ ਸਰਕਾਰ ਨੂੰ ਵੀ ਇੱਥੇ ਦੇ ਐਮ ਐਲ ਏ ਸਾਹਿਬ ਨੂੰ ਵੀ ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਵੀ ਅਸੀਂ ਕਮੇਟੀ ਜਾਂਦੇ ਹਾਂ ਜਾਂ ਪੰਚਾਇਤ 'ਚ ਆਉਂਦੇ ਹਾਂ, ਇਹ ਹੁਣ ਸਰਕਾਰ ਦੇ ਵੱਸ ਆ ਜਾਂ ਇੱਥੇ ਦੇ ਐਮ ਐਲ ਏ ਸਾਹਿਬ ਦੇ। ਬਸ ਸਾਡੀ ਇਹੀ ਬੇਨਤੀ ਹੈ ਜੀ।
ਸਰ, ਅੱਜ ਬਜਵਾੜਾ ਕਲੋਨੀ ਦੀ ਜਿਹੜੀ ਬਣੀ ਹੈ ਨਵੀਂ, ਪ- ਸਰਕਾਰ ਵੱਲੋਂ ਅਲਾਟ ਕੀਤੇ ਗਏ ਸੀ ਪਲਾਟ ਤੇ ਉੱਥੇ ਮਕਾਨ ਵੀ ਬਣ ਚੁੱਕੇ ਨੇ, ਤੇ ਪਰ ਵਿਕਾਸ ਦੀ ਜਿਹੜੀ ਗੱਲ ਹੈ ਉਹ ਸਿਰਫ ਇੱਕ ਇਹਨਾਂ- ਇਹਨਾਂ ਵਾਸਤੇ ਸੁਪਨਾ ਹੀ ਬਣ ਕੇ ਰਹਿ ਗਈ ਹੈ। ਸਰ, ਕੀ ਤੁਸੀਂ ਦੇਖਦੇ ਹੋ ਇਸ ਨੂੰ ਲੈ ਕੇ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਦੁਖੀ ਕੁਣਬਿਆਂ ਦੀ ਜਿਹੜੀ ਗੱਲਬਾਤ ਆ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਆ, ਇਹ ਵੀ ਬਹੁਤ ਵੱਡਾ ਉਪਰਾਲਾ ਆ। ਔਰ ਦੂਜੀ ਗੱਲ ਇਹ ਹੈ ਕਿ ਜਦੋਂ ਦਾ ਇਹ ਪੱਚੀ ਸਾਲ ਹੋ ਗਏ ਆ, ਜਿਹੜੀ ਕਲੋਨੀ ਆ ਸਰਕਾਰ ਵੱਲੋਂ ਪੰਜ ਪੰਜ ਮਰਲੇ ਦੀ ਦਿੱਤੀ ਗਈ ਸੀਗੀ, ਉਦੋਂ ਗਰੀਬਾਂ ਦੇ ਹਾਲਾਤ ਦੇਖ ਕੇ ਦਿੱਤੀ ਗਈ ਸੀ। ਪਰ ਸਰਕਾਰ ਕਿਤੇ ਨਾ ਕਿਤੇ ਇਹੀ ਸੋਚਦੀ ਹੈ ਕਿ ਗਰੀਬ ਜਿਹੜਾ ਉਹ ਗਰੀਬ ਹੀ ਰਵੇ, ਦੱਬਿਆ ਕੁਚਲਿਆ ਹੀ ਰਵੇ, ਜਾਂ ਉਹ ਬਿਮਾਰੀਆਂ ਨਾਲ ਮਰ ਜਾਏ, ਚਾਹੇ ਬੇਰੋਜ਼ਗਾਰੀ ਨਾਲ ਮਰ ਜਾਏ। ਇਸੇ ਕਰਕੇ ਪੰਜ ਪੰਜ ਮਰਲੇ ਦਾ ਦਿੱਤਾ ਹੀ, ਕਿਉਂਕਿ ਹਿੰਮਤ ਨਹੀਂ ਸੀਗੀ। ਜੇ ਹੁਣ ਸਰਕਾਰ ਨੇ ਕੁਝ ਦੇ ਹੀ ਦਿੱਤਾ ਆ ਤੇ ਸਰਕਾਰ ਦਾ ਵੀ ਫਰਜ਼ ਬਣਦਾ ਕਿ ਇਹਨਾਂ ਦੀ ਮੁੜ ਕੇ ਸਾਰ ਲੈਣੀ। ਹੁਣ ਇਹਨਾਂ ਨੇ ਪਹਿਲਾਂ ਡੀ ਆਪਣੇ ਡੀਐਸਪੀ ਸੌਰੀ ਡੀਸੀ ਸਾਹਿਬ ਚਾਬਾ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ। ਉਹਨਾਂ ਨੇ ਫਿਰ ਇੱਥੇ ਭੇਜਿਆ ਆਪਣਾ ਇੰਪਲਾਈ, ਉਹਨਾਂ ਨੇ ਆ ਕੇ ਦੇਖਿਆ, ਉਹ ਤੋਂ ਬਾਅਦ ਕੋਈ ਅੱਗੇ ਜਿਹੜੀ ਹੈ ਕਾਰਵਾਈ ਨਹੀਂ ਹੋਈ। ਸੋ ਮੈਂ ਹੁਣ ਸਾਡੇ ਕੋਲ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਕੋਲੋਂ ਇਹ ਜਿਹੜਾ ਮਸਲਾ ਆਇਆ, ਇਹ ਆਪਾਂ ਇਹਦਾ ਜ਼ਰੂਰ ਹੱਲ ਕਰਾਵਾਂਗੇ। ਔਰ ਜਿਹੜੇ ਇਹ ਕਹਿੰਦੇ ਆ ਕਿ ਜੇ ਸਰਪੰਚ ਕੋਲ ਜਾਂਦੇ ਆ, ਸਰਪੰਚ ਕਹਿ ਦਿੰਦਾ ਕਿ ਇੱਕ ਪੰਚਾਇਤ ਦੇ ਵਿੱਚ ਨਹੀਂ ਪੈਂਦਾ, ਜੇ ਨਗਰ ਨਿਗਮ ਕੋਲ ਜਾਂਦੇ ਆ ਤੇ ਨਗਰ ਨਿਗਮ ਦੇ ਕਹਿੰਦੇ ਵੀ ਇਹ ਸਾਡੇ 'ਚ ਨਹੀਂ ਪੈਂਦਾ, ਤੇ ਫਿਰ ਤਾਂ ਮਤਲਬ ਫਿਰ ਇਹ ਹਲੇ ਕਾਗਜ਼ਾਂ 'ਚ ਹੀ ਹੈ ਨਹੀਂ ਏਰੀਆ। ਇਹ ਜਿਹੜਾ ਊਨਾ ਰੋਡ ਨੂੰ ਰੋਡ ਆ, ਇੱਧਰ ਕਚਹਿਰੀਆਂ ਪੈਂਦੀਆਂ, ਵੀ ਕਚਹਿਰੀਆਂ ਵੀ ਜਿਹੜੀਆਂ ਉਹ ਸਰਕਾਰ ਦੇ ਕਾਗਜ਼ਾਂ 'ਚ ਨਹੀਂ ਹੋਊਗੀ, ਉਹ ਵੀ ਫਿਰ ਦੀ ਬੋਲਦੀ ਹੋਊਗੀ। ਇਸ ਕਰਕੇ ਆਪਾਂ ਹੁਣ ਮਾਨਯੋਗ ਸਾਡੇ ਜੋ ਨਵੇਂ ਐਮਪੀ ਬਣੇ ਆ ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਨੂੰ ਵੀ ਮਿਲਾਂਗੇ, ਔਰ ਮਾਨਯੋਗ ਜੋ ਬ੍ਰਹਮ ਸ਼ੰਕਰ ਜੈਂਪਾ ਜੀ ਕੈਬਨਿਟ ਮੰਤਰੀ, ਉਹਨਾਂ ਨੂੰ ਵੀ ਇੱਕ ਵਾਰੀ ਮਿਲਾਂਗੇ। ਉਹ ਤੋਂ ਬਾਅਦ ਫਿਰ ਇਹਨਾਂ ਨੂੰ ਦੋਨਾਂ ਦੇ ਵਿਊ ਲੈ ਕੇ ਫਿਰ ਦੇਖਾਂਗੇ ਕਿ ਕੀ ਰਿਜ਼ਲਟ ਨਿਕਲਦਾ। ਜੇ ਨਹੀਂ ਫਿਰ ਵੀ ਮਸਲਾ ਹੱਲ ਹੋਇਆ, ਫਿਰ ਗੁਰੂ ਰਵਿਦਾਸ ਟਾਈਗਰ ਫੋਰਸ ਜਿਹੜੀ ਆ ਉਹ ਟੇਢੀ ਉਂਗਲੀ ਕਰਨੀ ਜਾਣਦੀ ਆ ਤੇ ਫਿਰ ਕਰਕੇ ਦਿਖਾ ਲੇਗੀ।
ਇੱਕ ਸਰਪੰਚ ਨੂੰ ਲੋਕ ਚੁਣਦੇ ਨੇ ਤੇ ਸਰਪੰਚ ਦੀ ਮੁੱਖ ਜ਼ਿੰਮੇਵਾਰੀ ਜਿਹੜੀ ਹੈ ਲੋਕਾਂ ਦੀ ਸਮੱਸਿਆ ਨੂੰ ਹੱਲ ਕਰਨ ਦਾ ਪਹਿਲਾ ਕਦਮ ਹੁੰਦਾ, ਤੇ ਪਰ ਉਹ ਸਰਪੰਚ ਜਿਹੜਾ ਇਹਨਾਂ ਦੇ ਮੁਹੱਲੇ ਵਿੱਚ ਵੀ ਵੜ ਕੇ ਰਾਜੀ ਨਹੀਂ, ਇਹਨਾਂ ਦੀ ਗੱਲ ਸੁਣਨ ਤੱਕ ਨਹੀਂ। ਇਸ ਚੀਜ਼ ਨੂੰ ਦੇਖਦੇ ਹੋਏ ਕਿਵੇਂ ਦੇਖਦੇ ਹੋ ਜੀ ਤੁਸੀਂ?
ਸਰ, ਮਸਲਾ ਵੋਟਾਂ ਦਾ ਹੁੰਦਾ। ਜਦੋਂ ਵੋਟਾਂ ਪੈ ਗਈਆਂ ਉਸ ਤੋਂ ਬਾਅਦ ਕੋਈ ਨਹੀਂ ਕਿਸੇ ਨੂੰ ਦੇਖਦਾ, ਸਿਰਫ ਵੋਟਾਂ ਲੈਣ ਤੱਕ ਹੀ ਹੱਥ ਜੋੜਦੇ ਆ। ਵੋਟਾਂ ਜਿਸੇ ਪੈ ਜਾਂਦੀਆਂ, ਜਿੱਤ ਕੇ ਬਹਿ ਜਾਂਦੇ ਆ, ਉਸ ਤੋਂ ਬਾਅਦ ਜਿਹੜੇ ਕੋਈ ਵੀ ਬੰਦਾ ਸਾਈਨ ਕਰਾਉਣ ਜਾਂ ਉੱਦਾਂ ਵੀ ਕਦੇ ਗੱਲ ਕਰਨ ਜਾਂਦਾ, ਫਿਰ ਮੂਹਰੇ ਹੱਥ ਖੋਲ੍ਹ ਕੇ ਦਿਖਾਲਦੇ ਆ। ਇਸ ਕਰਕੇ ਜਨਤਾ ਨੂੰ ਵੀ ਸੋਚਣਾ ਚਾਹੀਦਾ ਕਿ ਉਹ ਜਿਹੜੇ ਬੰਦੇ ਨੂੰ ਅਸੀਂ ਵੋਟ ਪਾ ਰਹੇ ਹਾਂ, ਉਹ ਇਸ ਕਾਬਲੀਅਤ ਦਾ ਮਾਲਕ ਹੈ ਵੀ ਆ ਕਿ ਅੱਗੇ ਜਾ ਕੇ ਉਹ ਫੈਸਲਾ ਕਰ ਸਕਦਾ ਜਾਂ ਸਾਡੇ ਹੱਕਾਂ ਦੀ ਲੜਾਈ ਲੜ ਸਕਦਾ। ਇਸ ਕਰਕੇ ਮੈਂ ਕਹਿੰਦਾ ਕਿ ਜਿਹੜੀ ਜਨਤਾ ਉਹਨੂੰ ਵੀ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਆ। ਔਰ ਜਿਹੜਾ ਸਰਪੰਚ ਹੁੰਦਾ ਪਿੰਡ ਦੀ ਮਾਂ ਹੁੰਦੀ ਆ, ਉਹਦਾ ਹੀ ਫਰਜ਼ ਹੁੰਦਾ, ਜਿਸ ਤਰ੍ਹਾਂ ਇੱਕ ਸਾਡਾ ਘਰ ਆ, ਉਹਦੇ ਜਿਹੜੇ ਵਿੱਚ ਪਰਿਵਾਰ ਆ, ਉਹ ਸਾਡੇ ਮੈਂਬਰ, ਘਰ ਦੇ ਪਰਿਵਾਰ ਦੇ ਲੋਕ ਜਿਹੜੇ। ਇਸੇ ਤਰ੍ਹਾਂ ਜਿਹੜਾ ਇੱਕ ਪਿੰਡ ਹੁੰਦਾ, ਉਹ ਜਿਹੜਾ ਸਰਪੰਚ ਹੁੰਦਾ ਪਿੰਡ ਦਾ ਇੱਕ ਮੁਖੀ ਹੁੰਦਾ ਔਰ ਪਿੰਡ ਉਹਦਾ ਘਰ ਹੁੰਦਾ, ਜਿਹੜੇ ਲੋਕ ਹੁੰਦੇ ਆ ਉਹਦਾ ਪਰਿਵਾਰ ਹੁੰਦਾ। ਇਹ ਸਰਪੰਚ ਨੂੰ ਸੋਚਣਾ ਚਾਹੀਦਾ ਕਿ ਮੈਂ ਇੱਕ ਪੰਜ ਸਾਲ ਲਈ ਸਿਰਫ ਆਪਣਾ ਵਰਕ ਕਰਨਾ ਜਾਂ ਆਉਣ ਵਾਲੇ ਟਾਈਮ ਤੱਕ ਵੀ ਜਿਹੜਾ ਮੈਂ ਉਹ ਬਿਨਾਂ ਵੋਟਾਂ ਤੋਂ ਜਿੱਤਣਾ, ਇਹ ਸਰਪੰਚ ਦੇ ਉੱਤੇ ਡਿਪੈਂਡ ਕਰਦਾ। ਦੂਸਰੀ ਗੱਲ ਇਹ ਕਿ ਜਿਹੜਾ ਸਰਪੰਚ ਉਹ ਲੇਡੀ ਆ, ਉਹ ਜਿਹੜੇ ਡੀਐਸਪੀ ਸਾਹਿਬ ਆ ਉਹਨਾਂ ਦੀ ਜਿਹੜੀ ਨੂੰਹ ਆ ਉਹ ਸਰਪੰਚ ਵਾ, ਔਰ ਜਿਹੜੀ ਲੇਡੀ ਆ ਉਹ ਵਰਕ ਕਰਦੀ ਨਹੀਂ, ਕਿਤੇ ਆਉਂਦੀ ਜਾਂਦੀ ਨਹੀਂ। ਜਿਹੜੀ ਉਹ ਡੀਐਸਪੀ ਰਿਟਾਇਰ ਹੋਈ ਆਉਂਦਾ ਜਾਂਦਾ। ਇਸ ਕਰਕੇ ਜਿਹੜਾ ਵੋਟ ਵਾ ਉਹ ਮਿਸਯੂਜ਼ ਕਿਤੇ ਨਾ ਕਿਤੇ ਹੋਈ ਆ। ਔਰ ਮੈਂ ਜੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿਤੇ ਦੇਖਦੇ ਹੋ ਤਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਆਪਣਾ ਜਿਹੜਾ ਫਰਜ਼ ਉਹ ਪੂਰਾ ਕਰੋ, ਚਾਹੇ ਕਿਸੇ ਨੇ ਵੋਟ ਪਾਈ ਹੋਵੇ ਜਾਂ ਨਾ ਪਾਈ ਹੋਵੇ, ਜਿੱਤ ਤਾਂ ਗਏ ਆ ਨਾ। ਇਸ ਕਰਕੇ ਜੇ ਉਹ ਨਹੀਂ ਕਰਦੇ ਫਿਰ ਵੀ ਮਸਲਾ ਜਿਹੜਾ ਹੱਲ ਹੁੰਦਾ, ਫਿਰ ਗੁਰੂ ਰਵਿਦਾਸ ਟਾਈਗਰ ਫੋਰਸ ਆਪਣੇ ਬਲਬੂਤੇ ਤੇ ਜਿਹੜਾ ਆ ਉਹ ਰੋਡ ਵੀ ਬਣਵਾਊਗੀ ਔਰ ਇਹਨਾਂ ਦੇ ਹੱਕਾਂ ਦੀ ਜਿਹੜੀ ਸੁਣਵਾਈ ਵੀ ਕਰਾਊਗੀ।
ਸੋ ਦੋਸਤੋ, ਇਹ ਹਨ ਮੁਹੱਲਾ ਵਾਸੀ ਜੋ ਬਜਵਾੜਾ ਕਲਾਂ ਦੀ ਇੱਕ ਨਵੀਂ ਬਣੀ ਕਲੋਨੀ ਹੈ। ਪੰਜਾਬ ਸਰਕਾਰ ਵੱਲੋਂ ਅਲਾਟ ਕੀਤੇ ਗਏ ਸੀ ਪਲਾਟ ਤੇ ਉੱਥੇ ਮਕਾਨ ਵੀ ਬਣਾਏ ਗਏ ਨੇ ਤੇ ਜਿਹੜਾ ਮੁਖੀ ਹੈ ਪਿੰਡ ਦਾ, ਸਰਪੰਚ ਹੈ, ਉਹਦੇ ਵੱਲੋਂ ਵੀ ਇਸ ਸੰਬੰਧੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਅੱਖੋਂ ਪਰੋਖੇ ਕੀਤਾ ਜਾ ਰਿਹਾ ਤੇ ਜੇ ਪੰਜਾਬ ਸਰਕਾਰ ਤੱਕ ਅਪੀਲ ਕਰਦੇ ਤੇ ਉਹਨਾਂ ਵੱਲੋਂ ਵੀ ਕੋਈ ਗੱਲ ਨਹੀਂ ਸੁਣੀ ਜਾ ਰਹੀ ਤੇ ਬੜੀ ਇੱਕ ਦੁੱਖ ਭਰੀ ਇਹ ਗੱਲ ਹੈ ਤੇ ਜੋ ਇਹਨਾਂ ਦੇ ਹਿਰਦੇ ਵਲੁੰਦਰੀ ਹੈ। ਰਸਤੇ ਦੀ ਪ੍ਰੋਬਲਮ ਨੂੰ ਲੈ ਕੇ, ਪਾਣੀ ਦੀ ਸਮੱਸਿਆ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਇਸ ਸਮੱਸਿਆ ਨਾਲ ਉਲਝ ਰਹੇ ਨੇ, ਨਜਿੱਠ ਰਹੇ ਨੇ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਜੋ ਪਲਾਟ ਅਲਾਟ ਕੀਤੇ ਨੇ, ਇਸ ਇੱਥੇ ਜੋ ਵਿਕਾਸ ਹੋਣ ਵਾਲਾ ਉਹ ਵਿਕਾਸ ਕਰਨਾ ਚਾਹੀਦਾ ਤੇ ਜੋ ਉਹਨਾਂ ਨੇ ਗੱਲਾਂ ਕਹੀਆਂ ਨੇ ਉਹਨਾਂ ਨੂੰ ਸੱਚ ਸਾਬਤ ਕਰਨੀਆਂ ਚਾਹੀਦੀਆਂ ਨੇ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ, G B C update.